ਅੱਜ ਫੇਰ ਦੁਬਾਰਾ ਪੰਜਾਬ ਦੇ ਕਿਸਾਨ, ਦੇਸ਼ ਦੇ ਕਿਸਾਨ ਵੈਸੇ ਤਾਂ, ਪਰ ਪੰਜਾਬ ਦੇ ਕਿਸਾਨ, ਕਿਉਂਕਿ ਸਾਡਾ ਤਾਲੁਕਾਤ ਪੰਜਾਬ ਨਾਲ ਹੈ, ਆਪਦੇ ਹੱਕਾਂ ਦੀ ਲੜਾਈ ਵਾਸਤੇ ਦਿੱਲੀ ਜਾ ਰਹੇ ਨੇ। ਮੈਂ ਸਮਝਦਾ ਕਿ ਬਹੁਤ ਮੰਦਭਾਗਾ ਦਿਨ ਹੈ ਔਰ ਇਤਿਹਾਸ ਪਹਿਲੇ ਦਿਨਾਂ ਨੂੰ ਤੇ ਅੱਜ ਦੇ ਦਿਨਾਂ ਨੂੰ, ਅੱਜ ਦੇ ਦਿਨ ਨੂੰ ਹਿਸਟਰੀ 'ਚ ਲਿਖੇਗਾ ਕਿ ਜਦੋਂ ਦੇਸ਼ ਦਾ ਅੰਨਦਾਤਾ ਆਪਦੇ ਹੱਕਾਂ ਦੀ ਲੜਾਈ ਲੜਨ ਵਾਸਤੇ ਦਿੱਲੀ ਜਾ ਰਿਹਾ, ਆਪਦੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਇਹ ਯਾਦ ਕਰਾਉਣ ਕਿ ਤੁਸੀਂ ਕੁਝ ਸਾਡੇ ਨਾਲ ਵਾਅਦੇ ਕੀਤੇ ਸਨ, ਸਾਡੀਆਂ ਮੰਗਾਂ ਦੇ ਆਸੇ ਗੱਲਾਂ ਕੀਤੀਆਂ ਸਨ, ਤੇ ਉਹਨੂੰ ਰਾਸਤੇ ਦੇ ਵਿੱਚ ਹੀ ਹਰਿਆਣਾ ਬਾਰਡਰ ਤੇ ਜਿਸ ਪ੍ਰਕਾਰ ਰੋਕਣ ਦਾ ਕੰਮ ਕੀਤਾ, ਜਾਂ ਮੈਂ ਸਮਝਦਾ ਕਿ ਪਾਕਿਸਤਾਨ ਤੋਂ ਵੀ ਉਹਨੂੰ ਇਸ ਤਰ੍ਹਾਂ ਬਣਾਤਾ ਕਿ ਜਿਵੇਂ ਪਾਕਿਸਤਾਨ ਦਾ ਬਾਰਡਰ ਹੈ। ਹਜੇ ਕਿਤੇ ਨਾ ਕਿਤੇ ਢਿੱਲ ਮੱਸ ਪਾਕਿਸਤਾਨ ਬਾਰਡਰ ਤੇ ਵੀ ਹੋ ਸਕਦੀ ਹੈ, ਕਿਉਂਕਿ ਅਸੀਂ ਵੇਖਿਆ ਉੱਥੇ ਜਾ ਕੇ ਤਾਰਾਂ ਹੀ ਲੱਗੀਆਂ, ਵੱਡੇ ਵੱਡੇ ਬੈਰੀਕੇਡਸ ਔਰ ਕਿਸ ਤਰ੍ਹਾਂ ਲੰਬੇ ਲੰਬੇ ਉੱਥੇ ਕਿੱਲ ਵਿਛਾ ਦਿੱਤੇ ਗਏ ਨੇ ਸੜਕ ਤੇ, ਤਾਂ ਜੋ ਕਿਸਾਨ ਆਪਦੀਆਂ ਮੰਗਾਂ ਵਾਸਤੇ ਦਿੱਲੀ ਨਾ ਪਹੁੰਚ ਸਕੇ। ਚਲੋ ਉਹਨਾਂ ਨੇ ਤਾਂ ਕਰਨਾ ਹੀ ਕਰਨਾ ਸੀਗਾ, ਕਿਉਂਕਿ ਪੰਜਾਬ ਨੂੰ ਵੱਖ ਸੂਬਾ ਵੇਖਿਆ ਜਾਂਦਾ ਹੈ। ਸਾਰਾ ਦੇਸ਼ ਬੀਜੇਪੀ ਵੱਖ ਨਿਗਾਹ ਨਾਲ ਵੇਖਦੀ ਹੈ, ਲੇਕਿਨ ਪੰਜਾਬ ਨੂੰ ਵੱਖਰੀ ਨਿਗਾਹ ਨਾਲ ਵੇਖਿਆ ਜਾਂਦਾ ਹੈ। ਅਗਰ ਵੱਖਰੀ ਨਿਗਾਹ ਨਾਲ ਨਾ ਦੇਖਿਆ ਜਾਂਦਾ ਹੁੰਦਾ ਤੇ ਅੱਜ ਤੱਕ ਕਿਸਾਨਾਂ ਦੇ ਜਿਹੜੇ ਮਸਲੇ ਸੀਗੇ ਉਹ ਹੱਲ ਹੋ ਜਾਣੇ ਸੀ, ਕਿਉਂਕਿ ਪਹਿਲਾਂ ਵੀ ਤਾਂ ਕਿਸਾਨ ਸਾਲ-ਸਾਲ ਭਰ ਅੰਦੋਲਨ ਕਰਕੇ ਸੱਤ ਸੱਤ ਸੌ ਲੋਕਾਂ ਨੂੰ ਸ਼ਹੀਦ ਕਰਾ ਕੇ ਆਪਦੀਆਂ ਮਾਵਾਂ ਨੂੰ, ਆਪਦੀਆਂ ਭੈਣਾਂ ਨੂੰ, ਆਪਦੇ ਜਵਾਨ ਪੁੱਤਰਾਂ ਨੂੰ, ਆਪਦੇ ਬਜ਼ੁਰਗਾਂ ਨੂੰ, ਫੇਰ ਉਹ ਟਿੱਕਰੀ ਬਾਰਡਰ ਤੋਂ ਮੁੜੇ ਸਨ। ਜਦੋਂ ਸੱਤ ਸੌ ਕਿਸਾਨ ਸ਼ਹੀਦ ਹੋਏ ਤਾਂ ਦੇਸ਼ ਦੇ ਪ੍ਰਧਾਨ ਮੰਤਰੀ ਦੇ ਮਨ ਦੇ ਵਿੱਚ ਫੇਰ ਇਹ ਭਾਵਨਾ ਜਾਗੀ ਤੇ ਉਹਨਾਂ ਨੇ ਆਪਦੀ ਈਗੋ ਛੱਡੀ, ਜਿੱਦ ਛੱਡ ਕੇ ਉਹਨਾਂ ਨੇ ਕਿਹਾ ਕਿ ਠੀਕ ਹੈ, ਮੈਂ ਆਪਕੀ ਇਹ ਸਸਪੈਂਡ ਕਰਤਾ ਹੂੰ ਇਹ ਜਿਹੜੇ ਫਾਰਮ ਲਾਜ਼ ਹੈ, ਤੇ ਮੈਂ ਇਹਨਾਂ ਤੇ ਗੌਰ ਫਰਮਾਵਾਂਗਾ ਤੇ ਤੁਹਾਡੀਆਂ ਮੰਗਾਂ ਅਸੀਂ ਮੰਨਾਂਗੇ। ਲੇਕਿਨ ਕਿਸੇ ਨੇ ਨਹੀਂ ਪੁੱਛਿਆ ਗਿਆ। ਅਫਸੋਸ ਇਸ ਗੱਲ ਦਾ ਵੀ ਆ, ਮੇਰੇ ਕੋਲ ਕੁਝ ਤਸਵੀਰਾਂ ਹੈ, ਰਾਜਪੁਰਾ, ਬਨੂੜ, ਡੇਰਾ ਬੱਸੀ, ਅੰਬਾਲਾ, ਪੰਜਾਬ ਪੁਲਿਸ ਨੇ ਵੀ ਕਿਤੇ ਨਾ ਕਿਤੇ ਆ ਰਸਤੇ ਬੰਦ ਕੀਤੇ। ਕੱਲ ਮੈਂ ਟੱਪਿਆ ਸੀ ਉੱਥੋਂ ਰਾਜਪੁਰੇ ਤੋਂ, ਕਿ ਕਮ ਸੇ ਕਮ ਜਦੋਂ ਪਿਛਲੀ ਵਾਰੀ ਅੰਦੋਲਨ ਹੋਇਆ ਸੀ ਤਾਂ ਪੰਜਾਬ ਦੀ ਸਰਕਾਰ, ਜਿਹੜੀ ਸਾਡੀ ਸਰਕਾਰ ਸੀਗੀ, ਉਹਨਾਂ ਨੇ ਇਸ ਤਰ੍ਹਾਂ ਦਾ ਕੰਮ ਨਹੀਂ ਕੀਤਾ। ਅਸੀਂ ਉਲਟਾ ਨਾਲ ਜਾ ਕੇ ਪੁਲਿਸ ਉਹਨਾਂ ਦੀ ਹਿਫਾਜ਼ਤ ਵਾਸਤੇ ਨਾਲ ਗਈ ਸੀ ਤੇ ਉਹਨਾਂ ਨੂੰ ਉੱਥੋਂ ਤੱਕ ਛੱਡ ਕੇ ਆਈ ਸੀ। ਅੱਜ ਕਿਤੇ ਨਾ ਕਿਤੇ ਹਜੇ ਤਾਂ ਪੰਜਾਬ ਦਾ ਕਿਸਾਨ ਹਰਿਆਣੇ 'ਚ ਵੜਿਆ ਹੀ ਨਹੀਂ, ਉਹ ਹੁਣੇ ਹੀ ਸਾਡੀ ਵੱਲ ਅਥਰੂ ਗੈਸ ਦੇ ਗੋਲੇ ਤੇ ਹੁਣੇ ਹੀ ਉਹਨਾਂ ਨੇ ਆਪਦਾ ਕੰਮ ਚਾਲੂ ਕਰਤਾ। ਮੇਰਾ ਖਿਆਲ ਕਿਤੇ ਨਾ ਕਿਤੇ ਪੰਜਾਬ ਸਰਕਾਰ ਨੂੰ ਵੀ ਮੋਹਰੀ ਹੋ ਕੇ ਕਿ ਇਹ ਸਾਡੀ ਸਰਜ਼ਮੀਨ ਹੈ, ਹਜੇ ਹਰਿਆਣੇ 'ਚ ਵੜੇ ਨਹੀਂ, ਜਦੋਂ ਹਰਿਆਣੇ 'ਚ ਵੜੇ ਫੇਰ ਅਸੀਂ ਤੁਸੀਂ ਕੋਈ ਦਖਲ ਅੰਦਾਜ਼ੀ ਕਰ ਸਕਦੇ ਹੋ।
Subscribe to One India channel and never miss an update.